ਜੀ ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਨੂੰ ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਗੱਲ ਚੱਲ ਰਹੀ ਹੈ ਪੰਜਾਬ ਵਿੱਚ ਜਿਹੜਾ ਕਿ ਮੁੱਦਾ ਕਿ ਪ੍ਰਵਾਸੀਆਂ ਨੂੰ, ਯਾਨੀ ਕਿ ਭਈਆਂ ਨੂੰ ਬਾਹਰ ਕੱਢਣ ਦਾ, ਤੇ ਉਸ ਬਾਰੇ ਧਰਨੇ ਵੀ ਲਗਾਏ ਜਾ ਰਹੇ ਨੇ ਤੇ ਉਸ ਬਾਰੇ ਰੋਸ ਵੀ ਕੀਤਾ ਜਾ ਰਿਹਾ ਹੈ। ਪਰ ਇੱਕ ਕਮੀ ਰਹਿ ਗਈ ਹੈ, ਕਿਹੜੀ? ਇਕੱਠੇ ਹੋਣ ਦੀ, ਕਿਉਂਕਿ ਸਾਡੇ ਵਾਲੇ ਇੱਕ ਇੱਕ ਇੱਧਰ ਇੱਧਰ ਪਾਸੇ ਚੱਲਦਾ, ਦੂਜਾ ਦੂਜੇ ਪਾਸੇ ਚੱਲਦਾ, ਕਿਉਂਕਿ ਰਾਜਨੀਤੀ ਵੀ ਖੇਡਣੀ ਹੁੰਦੀ ਹੈ। ਤੇ ਹੁਣ ਦੱਸਦੇ ਹਾਂ, ਭਾਈ ਸੁਖਵਿੰਦਰ ਸਿੰਘ ਅਗਵਾਨ ਤੇ ਬਾਪੂ ਤਰਸੇਮ ਸਿੰਘ, ਯਾਨੀ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਬਾਪੂ ਜੀ, ਤੇ ਭਾਈ ਸਰਬ ਸਰਬਜੀਤ ਸਿੰਘ ਐਮਪੀ, ਉਹਨਾਂ ਤਿੰਨਾਂ ਵੱਲੋਂ ਇੱਕ ਗੱਲ ਕਹੀ ਗਈ ਹੈ ਕਿ ਮੋਹਾਲੀ ਦੇ ਪਿੰਡ ਵਿਖੇ ਪੁਰਬੀਆਂ ਵੱਲੋਂ ਕਤਲ ਕੀਤੇ ਗਏ ਪੰਜਾਬੀ ਨੌਜਵਾਨਾਂ ਦਾ ਮਾਮਲਾ ਪੰਜਾਬ ਲਈ ਖਤਰੇ ਦੀ ਘੰਟੀ ਹੈ। ਭਾਰਤੀ ਹਕੂਮਤ ਵੱਲੋਂ ਗਿਣੀ ਮਿੱਥੀ ਸਾਜ਼ਿਸ਼ ਤਹਿਤ ਪੰਜਾਬ ਦੀ ਵਸੋਂ ਤਬਦੀਲ ਕੀਤੀ ਜਾ ਰਹੀ ਹੈ, ਕਿਉਂਕਿ ਪੰਜਾਬ ਦੇ ਨੌਜਵਾਨਾਂ ਕੋਲ ਰੋਜ਼ਗਾਰ ਦੇ ਮੌਕੇ ਖੋਹੇ ਜਾ ਰਹੇ ਨੇ ਤੇ ਖੇਤੀ ਦੇ ਧੰਦੇ ਨੂੰ ਘਾਟੇਵੰਦ ਬਣਾ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਸਿੱਖਿਆ ਦਾ ਮਿਆਰ ਦਿਨੋਂ ਦਿਨ ਘਟ ਰਿਹਾ ਹੈ, ਜਿਹੜੇ ਹਾਲਾਤ ਨੌਜਵਾਨ ਪੰਜਾਬ ਛੱਡ ਕੇ ਜਾ ਰਹੇ ਨੇ। ਦੂਜੇ ਪਾਸੇ ਬਹੁਤ ਤਰਤੀਬ ਨਾਲ ਗੈਰ ਪੰਜਾਬੀ ਚੰਡੀਗੜ੍ਹ, ਲੁਧਿਆਣਾ ਸਮੇਤ ਪੰਜਾਬ ਦੇ ਮੁੱਖ ਸ਼ਹਿਰੀ ਇਲਾਕਿਆਂ ਅੰਦਰ ਵਸਾਈ ਕਰ ਰਹੇ ਨੇ, ਜੋ ਆਪਣੇ ਨਾਲ ਭੀੜ ਸੱਭਿਆਚਾਰ ਨੂੰ ਲੈ ਕੇ ਆਉਂਦੇ ਹਨ। ਪੰਜਾਬ ਅੰਦਰ ਗੈਰ ਪੰਜਾਬੀਆਂ ਨੂੰ ਜਾਇਦਾਦ ਦੇ ਮਾਲਕ ਬਣਨ ਤੋਂ ਰੋਕਣ ਅਤੇ ਪੱਕੇ ਵਸਨੀਕ ਬਣਨ ਤੋਂ ਰੋਕਣ ਲਈ ਸਖਤ ਕਾਨੂੰਨ ਦੀ ਲੋੜ ਹੈ। ਦੂਜੇ ਪਾਸੇ ਪੰਜਾਬ ਦੇ ਲੋਕ ਪੱਕੇ ਤੌਰ 'ਤੇ ਰਹਿਣ ਲਈ ਆ ਰਹੇ ਗੈਰ ਪੰਜਾਬੀਆਂ ਨੂੰ ਕਿਰਾਏ 'ਤੇ ਮਕਾਨ ਅਤੇ ਜ਼ਮੀਨ ਦੇਣੀ ਵੀ ਬੰਦ ਕਰਨ, ਤਾਂ ਹੀ ਇਹ ਮਾਮਲੇ 'ਤੇ ਹੱਲ ਵੱਧ ਵਧਿਆ ਜਾਵੇਗਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬਾਪੂ ਤਰਸੇਮ ਸਿੰਘ, ਭਾਈ ਸਰਬਜੀਤ ਸਿੰਘ ਤੇ ਸੁਖਵਿੰਦਰ ਸਿੰਘ ਜੀ ਦੀ ਇਹਨਾਂ ਗੱਲਾਂ ਬਾਰੇ? ਗੱਲਾਂ ਇਹਨਾਂ ਨੇ ਬਿਲਕੁਲ ਸਹੀ ਕਹੀਆਂ ਨੇ, ਲੇਕਿਨ ਇਹ ਸੱਚ, ਇਹ ਪੱਕੀ, ਇਸ ਦਾ ਹੱਲ ਤਾਂ ਹੀ ਨਿਕਲ ਸਕਦਾ ਏ ਜੇ ਏਕਾ ਹੋਵੇ। ਜੇ ਏਕਾ ਨਹੀਂ ਹੈ ਤਾਂ ਸਭ ਕੁਝ ਮਿਥਿਆ ਹੀ ਹੈ, ਕਿਉਂਕਿ ਇੱਕ ਸੋਚ ਹੈ, ਸੋਚ 'ਤੇ ਜੇ ਇਕੱਠੇ ਹੋ ਕੇ ਪਹਿਰਾ ਦੇਵਾਂਗੇ ਤਾਂ ਇੱਕ ਮਿਸਾਲ ਬਣ ਜੂਗੀ, ਨਹੀਂ ਇੱਕ ਸੋਚ ਤਾਂ ਫਿਰ ਸੋਚ ਹੀ ਰਹੂਗੀ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਗੱਲ ਬਾਰੇ, ਸਾਨੂੰ ਕਮੈਂਟ ਕਰਕੇ।